ਪ੍ਰਿੰਸ ਜੀ ਵੇਖੋ, ਇਹ ਤਾਂ ਪਹਿਲੀ ਤਾਂ ਗੱਲ ਇਹ ਜਿਹੜੀ ਇਹ ਗੱਲ ਹੀ ਸੁਣਨ ਵਾਲੀ ਹਾਸੋਹੀਣੀ ਲੱਗਦੀ ਹੈ ਕਿ ਇੱਕ ਨੌਜਵਾਨ ਆ ਜਿਹੜਾ ਜਿਹੜਾ ਕਿ ਪੰਜਾਬ ਦੇ ਵਿੱਚ ਕੀ ਹਰ ਪਿੰਡ ਪਿੰਡ ਜਾ ਰਿਹਾ ਹੈ, ਪਿੰਡਾਂ ਦੇ ਵਿੱਚ ਉਹ ਕੈਂਪ ਲਾ ਰਿਹਾ ਹੈ, ਪਿੰਡਾਂ ਦੇ ਵਿੱਚ ਲੋਕਾਂ ਨੂੰ ਨਾਲ ਜੋੜ ਰਿਹਾ ਹੈ ਨਾ, ਸਮਾਜ ਸੇਵਾ ਦੇ ਕੰਮ ਵੱਡੇ ਪੱਧਰ ਤੇ ਕਰ ਰਿਹਾ ਹੈ।
ਜੀ
ਨਸ਼ਿਆਂ ਦੇ ਖਿਲਾਫ ਇੱਕ ਅਸੀਂ ਮੁਹਿੰਮ ਤੋਰੀ ਹੋਈ ਹੈ, ਉਸ ਮੁਹਿੰਮ ਦੇ ਵਿੱਚ ਵੀ ਉਹ ਆਇਆ ਆਪਣੇ ਸਾਥੀਆਂ ਦੇ ਨਾਲ, ਉੱਥੇ ਬੋਲ ਕੇ ਵੀ ਗਿਆ।
ਜੀ ਜੀ
ਤੇ ਉਹੋ ਜਿਹੇ ਇਨਸਾਨ ਦੇ ਉੱਤੇ ਆਪਾਂ ਪਰਚਾ ਕਰ ਦੇਣਾ ਮੋਬਾਈਲ ਚੋਰੀ ਦਾ, ਇਹ ਮੇਰੇ ਖਿਆਲ ਸ਼ੋਭਾ ਨਹੀਂ ਦਿੰਦਾ, ਇਹ ਸਰਕਾਰ ਨੂੰ ਵੀ ਨਹੀਂ ਦਿੰਦਾ ਸ਼ੋਭਾ। ਪਿੰਡ ਦੀ ਸ਼ਾਮਲਾਟ ਜ਼ਮੀਨ ਆ ਜਿਹੜੀ, ਇੱਕ ਸਰਪੰਚ ਦੀ ਜ਼ਿੰਮੇਵਾਰੀ ਬਣਦੀ, ਉਹ ਪ੍ਰਾਪਰਟੀ ਆ ਜਿਹੜੀ ਪਿੰਡ ਦੀ, ਉਹਨੂੰ ਬਚਾਉਣਾ, ਉਹਦੀ ਰੱਖਿਆ ਕਰਨੀ, ਉਹਦੀ ਰਖਵਾਲੀ ਕਰਨੀ, ਉਹ ਇੱਕ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ, ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ।
ਜੀ ਬਿਲਕੁਲ।
ਤੇ ਜਿਹਦੀ ਉਹਨਾਂ ਨੇ ਨਿਸ਼ਾਨਦੇਹੀ ਕਰਾਈ,
ਜੀ
ਉਹ ਨਿਸ਼ਾਨਦੇਹੀ ਦੀ ਕਿੜ ਕੱਢਣ ਦੇ ਬਾਅਦ ਜਿਵੇਂ ਦੱਸਿਆ ਜਾ ਰਿਹਾ ਕਿ ਉਹ ਉੱਥੋਂ ਦੇ ਉਸ ਇਨਸਾਨ ਦਾ ਇੱਕ ਦਾ ਸਰਕਾਰ ਦੇ ਵਿੱਚ ਹੱਥ ਆ, ਸਰਕਾਰ 'ਚ ਹੱਥ ਹੋਣ ਦੇ ਕਾਰਨ, ਇੱਕ ਪਾਵਰ ਹੋਣ ਦੇ ਕਾਰਨ ਉਹਨਾਂ ਨੇ Karun Kaura ਤੇ ਪਰਚਾ ਕਰਤਾ ਇੱਕ ਮੋਬਾਈਲ ਦਾ ਉਹਦੇ ਸਾਥੀਆਂ ਦੇ ਸਮੇਤ।
ਜੀ ਹੂੰ ਜੀ
ਇਹ ਬਿਲਕੁਲ ਨਿੰਦਣਯੋਗ ਹੈ। ਇਹ ਲੋਕਾਂ ਦੇ ਗਲੇ ਤੋਂ ਥੱਲੇ ਨਹੀਂ ਉਤਰਿਆ ਕਿ Karun Kaura ਨੇ ਮੋਬਾਈਲ ਚੁੱਕਿਆ ਹੋਊਗਾ।
ਹੂੰ।
ਜਿਹੜਾ ਨਜਾਇਜ਼ ਕੀਤਾ ਇਹਨਾਂ ਨੇ ਪਰਚਾ, ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਇਹਦੀ ਨਿੰਦਿਆ ਕਰਦੇ ਹਾਂ ਕਿ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਪਬਲਿਕ ਸਮਾਣਾ ਨਿਊਜ਼ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਇਸ ਟਾਈਮ ਲਗਾਤਾਰ ਚਰਚਾ ਛਿੜੀ ਹੋਈ ਹੈ Karun Kaura ਤੇ ਉਹਦੇ ਸਾਥੀਆਂ ਦੇ ਉੱਪਰ ਜਿਹੜਾ ਹੈ ਪੁਲਿਸ ਵੱਲੋਂ ਮੋਬਾਈਲ ਖੋਹਣ ਦੀ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਹੈ। ਤੇ ਅੱਜ ਸਾਡੇ ਨਾਲ ਮੌਜੂਦ ਨੇ ਪੰਜਾਬ ਦੀਆਂ ਜਿੰਨੇ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠਾ ਕਰਨ ਵਾਲਾ ਤੇ ਸੰਯੁਕਤ ਮੋਰਚਾ ਜਿਹੜਾ ਉਹ ਇਕੱਠਾ ਹੋਇਆ ਤੇ ਉਹ ਮੌਜੂਦ ਨੇ ਸਾਡੇ ਨਾਲ ਬੂਟਾ ਸਿੰਘ ਸ਼ਾਦੀਪੁਰ। ਗੱਲਬਾਤ ਕਰਾਂਗੇ। ਭਾਜੀ ਕੀ ਕਹੋਗੇ? ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਪ੍ਰਿੰਸ ਜੀ।
ਭਾਜੀ ਕੀ ਕਹੋਗੇ, Karun Kaura ਦੇ ਉੱਪਰ ਮੋਬਾਈਲ ਖੋਹਣ ਦੀ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ?
ਪ੍ਰਿੰਸ ਜੀ ਵੇਖੋ, ਇਹ ਤਾਂ ਪਹਿਲੀ ਤਾਂ ਗੱਲ ਇਹ ਜਿਹੜੀ ਇਹ ਗੱਲ ਹੀ ਸੁਣਨ ਵਾਲੀ ਹਾਸੋਹੀਣੀ ਲੱਗਦੀ ਹੈ ਕਿ ਇੱਕ ਨੌਜਵਾਨ ਆ ਜਿਹੜਾ ਜਿਹੜਾ ਕਿ ਪੰਜਾਬ ਦੇ ਵਿੱਚ ਕੀ ਹਰ ਪਿੰਡ ਪਿੰਡ ਜਾ ਰਿਹਾ ਹੈ, ਪਿੰਡਾਂ ਦੇ ਵਿੱਚ ਉਹ ਕੈਂਪ ਲਾ ਰਿਹਾ ਹੈ, ਪਿੰਡਾਂ ਦੇ ਵਿੱਚ ਲੋਕਾਂ ਨੂੰ ਨਾਲ ਜੋੜ ਰਿਹਾ ਹੈ ਨਾ, ਸਮਾਜ ਸੇਵਾ ਦੇ ਕੰਮ ਵੱਡੇ ਪੱਧਰ ਤੇ ਕਰ ਰਿਹਾ ਹੈ।
ਹੂੰ ਜੀ
ਨਸ਼ਿਆਂ ਦੇ ਖਿਲਾਫ ਇੱਕ ਅਸੀਂ ਮੁਹਿੰਮ ਤੋਰੀ ਹੋਈ ਹੈ, ਉਸ ਮੁਹਿੰਮ ਦੇ ਵਿੱਚ ਵੀ ਉਹ ਆਇਆ ਆਪਣੇ ਸਾਥੀਆਂ ਦੇ ਨਾਲ, ਉੱਥੇ ਬੋਲ ਕੇ ਵੀ ਗਿਆ।
ਜੀ ਜੀ
ਤੇ ਉਹੋ ਜਿਹੇ ਇਨਸਾਨ ਦੇ ਉੱਤੇ ਆਪਾਂ ਪਰਚਾ ਕਰ ਦੇਣਾ ਮੋਬਾਈਲ ਚੋਰੀ ਦਾ, ਇਹ ਮੇਰੇ ਖਿਆਲ ਸ਼ੋਭਾ ਨਹੀਂ ਦਿੰਦਾ, ਇਹ ਸਰਕਾਰ ਨੂੰ ਵੀ ਨਹੀਂ ਦਿੰਦਾ ਸ਼ੋਭਾ, ਤੇ ਇਹ ਲੋਕ ਮੰਨਣ ਨੂੰ ਤਿਆਰ ਵੀ ਨਹੀਂ।
ਹੂੰ ਹੂੰ ਜੀ
ਪਰ ਜੋ ਤੁਹਾਡੇ ਦੱਸਣ ਅਨੁਸਾਰ ਪਤਾ ਲੱਗਿਆ, ਜਿਹੜਾ ਕਾਰਨ ਬਣਿਆ ਪਰਚਾ ਕਰਨ ਦਾ, ਉਹ ਹੈ ਕਿ ਪਿੰਡ ਦੀ ਸ਼ਾਮਲਾਟ ਜ਼ਮੀਨ ਆ ਜਿਹੜੀ, ਇੱਕ ਸਰਪੰਚ ਦੀ ਜ਼ਿੰਮੇਵਾਰੀ ਬਣਦੀ, ਉਹ ਪ੍ਰਾਪਰਟੀ ਆ ਜਿਹੜੀ ਪਿੰਡ ਦੀ, ਉਹਨੂੰ ਬਚਾਉਣਾ, ਉਹਦੀ ਰੱਖਿਆ ਕਰਨੀ, ਉਹਦੀ ਰਖਵਾਲੀ ਕਰਨੀ, ਉਹ ਇੱਕ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ, ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ।
ਜੀ ਜੀ ਬਿਲਕੁਲ।
ਤੇ ਜਿਹਦੀ ਉਹਨਾਂ ਨੇ ਨਿਸ਼ਾਨਦੇਹੀ ਕਰਾਈ, ਉਹ ਨਿਸ਼ਾਨਦੇਹੀ ਦੀ ਕਿੜ ਕੱਢਣ ਦੇ ਬਾਅਦ ਜਿਵੇਂ ਦੱਸਿਆ ਜਾ ਰਿਹਾ ਕਿ ਉਹ ਉੱਥੋਂ ਦੇ ਉਸ ਇਨਸਾਨ ਦਾ ਇੱਕ ਦਾ ਸਰਕਾਰ ਦੇ ਵਿੱਚ ਹੱਥ ਆ, ਸਰਕਾਰ 'ਚ ਹੱਥ ਹੋਣ ਦੇ ਕਾਰਨ, ਇੱਕ ਪਾਵਰ ਹੋਣ ਦੇ ਕਾਰਨ ਉਹਨਾਂ ਨੇ ਕਰਨ ਕੌੜੇ ਤੇ ਪਰਚਾ ਕਰਤਾ ਇੱਕ ਮੋਬਾਈਲ ਦਾ ਉਹਦੇ ਸਾਥੀਆਂ ਦੇ ਸਮੇਤ।
ਜੀ ਜੀ ਹੂੰ
ਇਹ ਬਿਲਕੁਲ ਨਿੰਦਣਯੋਗ ਹੈ।
ਜੀ
ਇਹ ਲੋਕਾਂ ਦੇ ਗਲੇ ਤੋਂ ਥੱਲੇ ਨਹੀਂ ਉਤਰਿਆ ਕਿ ਕਰਨ ਕੌੜੇ ਨੇ ਮੋਬਾਈਲ ਚੁੱਕਿਆ ਹੋਊਗਾ ਜਾਂ ਉਹਦੇ ਸਾਥੀਆਂ ਨੇ ਚੁੱਕਿਆ ਹੋਊਗਾ, ਬਿਲਕੁਲ ਗਲਤ ਹੈ।
ਹੂੰ ਹੂੰ
ਸਰਕਾਰ ਨੂੰ ਮੇਰੇ ਆਈਡੀਏ ਮੁਤਾਬਕ ਸਗੋਂ ਸਰਕਾਰ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਸੀ ਵੀ ਜਿਹੜੇ ਸਰਪੰਚ ਨੇ ਅੱਗੇ ਲੱਗਣ ਤੇ ਅੱਗੇ ਲੱਗ ਕੇ ਜਿਹੜੀਆਂ ਵੀ ਕੋਈ ਸ਼ਾਮਲਾਟ ਜ਼ਮੀਨਾਂ ਤੇ ਨਜਾਇਜ਼ ਪਰਚੇ ਨੇ, ਜੇਕਰ ਸਰਕਾਰ ਚਾਹੁੰਦੀ ਹੈ ਕਿ ਇਹ ਨਜਾਇਜ਼ ਪਰਚੇ ਨਹੀਂ ਹੋਣ ਦੇਣੇ, ਨਜਾਇਜ਼ ਕਬਜ਼ੇ ਨਹੀਂ ਹੋਣ ਦੇਣੇ, ਤੇ ਫਿਰ ਸਰਪੰਚ ਹੀ ਕਢਵਾ ਸਕਦੇ ਨੇ ਅੱਗੇ ਲੱਗ ਕੇ, ਹਨਾ।
ਹੂੰ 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 ਜੀ
ਤੇ ਸਰਕਾਰ ਕਿੱਥੇ ਤਾਂ ਸੱਤਰ ਸੱਤਰ ਸਾਲੇ ਜਿਹੜੇ ਨੇ ਉਹਨਾਂ ਤੋਂ ਜ਼ਬਰਦਸਤੀ ਕਬਜ਼ੇ ਕਰਾਉਣਾ ਚਾਹੁੰਦੀ, ਅਸੀਂ ਆਪ ਜਾ ਕੇ ਰੋਕਦੇ ਹਾਂ।
ਹੂੰ
ਕਈ ਜਗ੍ਹਾ ਤਾਂ ਅਸੀਂ ਰੋਕਿਆ ਵੀ ਜਿਹੜੇ ਸੱਤਰ ਸੱਤਰ ਸਾਲ ਦੇ ਜਿਨ੍ਹਾਂ ਨੇ ਹੱਡ ਭੰਨੇ ਨੇ, ਆਪਣੇ ਉਰੇ ਆਬਾਦ ਕੀਤੀਆਂ ਨੇ, ਉਹਨਾਂ ਤੋਂ ਸਰਕਾਰ ਕਢਾਉਣਾ ਚਾਹੁੰਦੀ ਹੈ।
ਜੀ ਜੀ ਹੂੰ ਹੂੰ ਹੂੰ
ਜੇ ਇੱਕ ਸਰਪੰਚ ਨੇ ਨਿਸ਼ਾਨਦੇਹੀ ਕਰਾਤੀ ਪਿੰਡ ਦੀ ਵੀ ਆਹ ਜਿਹੜੀ ਜ਼ਮੀਨ ਹੈ ਇਹ ਸ਼ਾਮਲਾਟ ਹੈ, ਪਿੰਡ ਦੀ ਹੈ, ਸਾਂਝੀ ਪ੍ਰਾਪਰਟੀ ਹੈ, ਇਹਦੇ ਉੱਤੇ ਅਸੀਂ ਕੁਝ ਹੋਰ ਤਿਆਰ ਕਰਾਂਗੇ ਪਿੰਡ ਵਾਸਤੇ, ਲੋਕਾਂ ਦੇ ਵਾਸਤੇ, ਨੌਜਵਾਨਾਂ ਵਾਸਤੇ ਗਰਾਊਂਡ ਬਣਾਵਾਂਗੇ ਜਾਂ ਕੋਈ ਹੋਰ ਬਣਾਵਾਂਗੇ, ਜਾਂ ਜਿਵੇਂ ਬੋਲ ਰਹੇ ਨੇ ਕਿ ਧਰਮਸ਼ਾਲਾ ਬਣਾਵਾਂਗੇ, ਇਸ ਤਰ੍ਹਾਂ ਕਰਕੇ ਕਈ ਗੱਲਾਂ ਆ ਰਹੀਆਂ ਨੇ।
ਹੂੰ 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 ਹੂੰ
ਜੇਕਰ ਪਿੰਡ ਦੀ ਪ੍ਰਾਪਰਟੀ ਬਚਾਉਣ ਵਾਸਤੇ ਉਹਨੇ ਅੱਗੇ ਲੱਗ ਕੇ ਕੋਈ ਕੰਮ ਕੀਤਾ ਹੈ ਤੇ ਸਰਕਾਰ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ, ਬਲਕਿ ਸਰਕਾਰ ਨੇ ਪਰਚਾ ਕੀਤਾ ਹੈ, ਇਹ ਨਿੰਦਣਯੋਗ ਹੈ, ਇਹਦੀ ਜਿੰਨੀ ਨਿੰਦਿਆ ਕਰ ਲਈਏ ਥੋੜੀ ਹੈ।
ਇੱਥੇ ਤਾਂ ਭਾਜੀ ਹੋਰ ਹੀ ਬੜੀ ਵੱਡੀ ਗੱਲ ਸੁਣਨ ਨੂੰ ਆ ਰਹੀ ਹੈ, ਕਿਉਂਕਿ ਇੱਕ ਪਾਸੇ ਸਰਕਾਰ ਭੁੱਬਾ ਪਾ ਰਿਹਾ ਵੀ ਕਹਿੰਦੀ ਅਸੀਂ ਸ਼ਾਮਲਾਟ ਜ਼ਮੀਨ ਛਡਾਉਂਦੇ ਆ, ਪਰ ਇੱਥੇ ਸਰਕਾਰ ਹੀ ਉਹਦੇ ਤੇ ਪਰਚਾ ਦੇ ਰਹੀ ਹੈ, ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਵੀ ਇਹ ਨਜਾਇਜ਼ ਹੈ, ਬਿਲਕੁਲ ਨਹੀਂ ਹੋਣਾ ਚਾਹੀਦਾ।
ਹੂੰ
ਫਿਰ ਹੁਣ ਉਹਦੇ ਬਾਰੇ ਜੋ ਪਤਾ ਲੱਗ ਰਿਹਾ ਵੀ ਉਹ ਮੁੰਡਾ ਇੰਨਾ ਕੰਮ ਕਰ ਰਿਹਾ ਅੱਗੇ ਲੱਗ ਕੇ, ਹਨਾ, ਪਿੰਡ ਦੇ ਲੋਕਾਂ ਨੇ ਉਹਨੂੰ ਸਰਪੰਚੀ ਦੀ ਜ਼ਿੰਮੇਵਾਰੀ ਦਿੱਤੀ, ਫਿਰ ਪਿੰਡ ਦੀ ਜਿਹੜੀ ਸ਼ਾਮਲਾਟ ਜ਼ਮੀਨ ਹੈ ਜਾਂ ਹੋਰ ਵੀ ਹੈ ਪ੍ਰਾਪਰਟੀ, ਉਹ ਜ਼ਿੰਮੇਵਾਰੀ ਵੀ ਤਾਂ ਉਸਦੀ ਸਰਪੰਚ ਦੀ ਉਹ ਬਣ ਜਾਂਦੀ ਆਪਣੀ ਪੰਚਾਇਤ ਦੇ ਨਾਲ ਹੋ ਕੇ ਉਹਨੂੰ ਸੰਭਾਲਣਾ, ਉਹਦੀ ਰੱਖ ਰਖਾਅ ਕਰਨੀ, ਇਹ ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ ਹੂੰ
ਤੇ ਜਿਹੜਾ ਉਹਨੇ ਕੰਮ ਕੀਤਾ ਹੈ ਵਧੀਆ ਕੰਮ ਕੀਤਾ ਹੈ। ਜਿਹੜਾ ਸਰਕਾਰ ਨੇ ਕੰਮ ਕਰਤਾ ਉੱਤੇ ਪਰਚਾ ਕਰਕੇ ਸਰਕਾਰ ਨੇ ਗਲਤ ਕੀਤਾ ਹੈ, ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਉਹ ਹੁਣ ਜਿਵੇਂ ਦੱਸਦੇ ਆ ਲੋਕ ਵੀ ਸਮਾਜ ਸੇਵਾ ਦੇ ਕੰਮ ਕਰਦਾ, ਕੈਂਪ ਲਾਉਂਦਾ ਪਿੰਡਾਂ ਦੇ ਵਿੱਚ, ਜਿੰਨਾ ਵੀ ਵੱਧ ਤੋਂ ਵੱਧ ਹੁੰਦਾ ਉਹ ਕੰਮ ਕਰਦਾ ਅੱਗੇ ਲੱਗ ਕੇ, ਤੇ ਇਹੋ ਜਿਹਾ ਕੰਮ ਕਰਦੇ ਨੇ ਜਦੋਂ ਨੌਜਵਾਨ ਅੱਗੇ ਆ ਕੇ, ਤੇ ਫਿਰ ਸਰਕਾਰ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ।
ਹੂੰ ਹੂੰ
ਇੱਕ ਬੰਨੇ ਤਾਂ ਅਸੀਂ ਰੋਜ਼ ਰੌਲਾ ਪਾ ਰਹੇ ਹਾਂ ਕਿ ਸਾਡੀ ਨੌਜਵਾਨੀ ਜਿਹੜੀ ਉਹ ਖਤਮ ਹੋ ਚੱਲੀ ਚਿੱਟੇ ਦੇ ਕਾਰਨ, ਚਿੱਟੇ ਦੇ ਕਾਰਨ ਖਤਮ ਹੋ ਚੱਲੀ ਹੈ, ਔਰ ਇਹ ਵੀ ਉਹ ਮੁੱਦੇ ਚੁੱਕਦੇ ਨੇ, ਠੀਕ ਹੈ ਕਿ ਨਹੀਂ?
ਖਤਮ ਹੋ ਜੀ ਹੂੰ ਹੂੰ
ਤੇ ਅਸੀਂ ਵੀ ਇਹ ਮੁਹਿੰਮ ਨੂੰ ਲੈ ਕੇ ਚੱਲੇ ਹੋਏ ਹਾਂ ਦੋ ਸਾਲ ਤੋਂ ਵੀ ਇਹ ਚਿੱਟੇ ਨੂੰ ਖਤਮ ਕੀਤਾ ਜਾਵੇ ਪੰਜਾਬ ਦੇ ਵਿੱਚੋਂ।
ਹੂੰ ਜੀ
ਜੇਕਰ ਸਰਕਾਰਾਂ ਜ਼ਬਰਦਸਤੀ ਕਰਕੇ ਇਸ ਤਰ੍ਹਾਂ ਪਰਚੇ ਕਰਨ ਲੱਗਣਗੀਆਂ ਤੇ ਤਾਂ ਹੀ ਲੋਕ ਜਿਹੜੇ ਨੇ, ਤਾਂ ਹੀ ਨੌਜਵਾਨ ਜਿਹੜੀ ਇਹ ਆਪਣੀ ਜਿੰਨੀ ਜਵਾਨੀ ਹੈ ਉਹ ਪੁੱਠੇ ਪਾਸੇ ਨੂੰ ਤੁਰਦੀ ਹੈ, ਪੁੱਠੇ ਰਾਹ ਤੇ ਜਾਂਦੀ ਹੈ।
ਹੂੰ
ਜਦੋਂ ਸਰਕਾਰ ਉਹਨਾਂ ਨੂੰ ਮਜਬੂਰ ਕਰ ਦਿੰਦੀ ਹੈ ਵੀ ਤੁਹਾਨੂੰ ਸਹੀ ਰਾਹ ਨਹੀਂ ਤੁਰਨ ਦੇਣਾ ਸੀ, ਤੁਸੀਂ ਲੱਗੋ ਪੁੱਠੇ ਰਾਹ ਤੇ, ਫਿਰ ਉਹ ਚੱਲਦੇ ਨੇ। ਇਹ ਗਲਤ ਕੰਮ ਹੈ। ਇਹ ਸਹੀ ਕੰਮ ਜਿਹੜਾ ਹੋਵੇ ਉਹਨੂੰ ਸਰਕਾਰ ਨੂੰ ਸਹੀ ਕਹਿਣਾ ਚਾਹੀਦਾ। ਜਿਹੜਾ ਨਜਾਇਜ਼ ਕੀਤਾ ਇਹਨਾਂ ਨੇ ਪਰਚਾ, ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਇਹਦੀ ਨਿੰਦਿਆ ਕਰਦੇ ਹਾਂ ਕਿ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ।
ਹੂੰ
ਜੇ ਕੋਈ ਗੱਲ ਸੀ ਤੇ ਇਹਨੂੰ ਬਹਿ ਕੇ ਗੱਲ ਨੂੰ ਸੈਟੀਸਫਾਈ ਕਰਨਾ ਚਾਹੀਦਾ ਸੀ। ਜੇ ਕਿਸੇ ਦਾ ਮੋਬਾਈਲ ਧੱਕੇ ਧੌੜੇ ਜਾਂ ਰਾਵਾਂ ਰੌਲੇ 'ਚ ਗਿਰ ਗਿਆ ਕਿਸੇ ਦਾ ਤੇ ਨਜਾਇਜ਼ ਨਾ ਲਾ ਦੇਣਾ, ਇਹ ਗਲਤ ਹੈ ਬਿਲਕੁਲ।
ਭਾਜੀ ਪੁੱਠੇ ਗੱਲਾਂ ਤੋਂ ਆਪਾਂ ਕਰ ਰਹੇ ਹਾਂ, ਕਿਉਂਕਿ Karun Kaura ਲਗਾਤਾਰ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ। ਪਹਿਲਾਂ ਵੀ ਸਰਕਾਰ ਉਹਨੂੰ ਲਗਾਤਾਰ ਰੋਕ ਰਹੀ ਸੀ ਵੀ ਤੂੰ ਪਿੰਡਾਂ ਦੇ ਵਿੱਚ ਨਾ ਨਾ, ਪਰ ਹੁਣ ਉਹਦੇ ਤੇ ਪਰਚਾ ਕਰ ਦੇਣਾ, ਇਹ ਨਹੀਂ ਲੱਗਦੀ ਸੀ ਗੱਲਬਾਤ।
ਵੇਖੋ ਤੁਸੀਂ ਇਹ ਵਿਖਾਈਏ ਵੀਡੀਓ ਵੀ ਕਹਿ ਰਹੇ ਨੇ ਵੀ ਪਿੰਡਾਂ 'ਚ ਨਹੀਂ ਜਾਣ ਦੇਣਾ ਸੀ, ਇਹ ਕੀ ਦੱਸੋ?
ਹੂੰ
ਹਾਂ, ਪਿੰਡਾਂ ਵਿੱਚ ਉਹਨਾਂ ਨੂੰ ਰੋਕੋ ਜਿਹੜੇ ਨਸ਼ਾ ਵੇਚਣ ਜਾਂਦੇ ਨੇ, ਉਹਨਾਂ ਨੂੰ ਰੋਕਣਾ ਚਾਹੀਦਾ ਪਿੰਡਾਂ ਦੇ ਵਿੱਚੋਂ।
ਹੂੰ
ਜਿਹੜੇ ਲੋਕ ਨਸ਼ਾ ਵੇਚਣ ਜਾਂਦੇ ਨੇ, ਜਿਹੜੇ ਸਮਾਜ ਸੇਵਾ ਵਾਸਤੇ ਪਿੰਡਾਂ ਨੂੰ ਜਾਂਦੇ ਨੇ, ਉਹਨਾਂ ਨੂੰ ਰੋਕਣ ਦਾ ਤੇ ਮਤਲਬ ਹੀ ਕੋਈ ਨਹੀਂ। ਉਹਨਾਂ ਦੇ ਤੇ ਨਾਲ ਲੱਗਣਾ ਚਾਹੀਦਾ ਸਰਕਾਰ ਨੂੰ ਸਗੋਂ ਵੀ ਚਲੋ ਸ਼ਾਬਾਸ਼, ਇਹ ਚੰਗਾ ਕੰਮ ਕਰਦੇ ਹੋ, ਅੱਗੇ ਲੱਗ ਕੇ ਕਰੋ, ਅੱਗੇ ਵਧੋ ਹੋਰ। ਤੇ ਜਿਹੜੇ ਨਸ਼ੇ ਵਾਲੇ ਨੇ, ਜਿਹੜੇ ਦਵਾਈਆਂ ਪੈ ਰਹੀਆਂ ਨੇ ਚਾਰ ਚੁਫੇਰਿਓਂ ਵੀ ਪਿੰਡਾਂ 'ਚ ਲੋਕ ਆਪਣੇ, ਇੰਨੀਆਂ ਵੀਡੀਓ ਆ ਰਹੀਆਂ ਵੀ ਕਿੱਥੇ ਕਿੱਥੇ ਲੋਕ ਨਸ਼ਾ ਵੇਚਣ ਡਏ ਨੇ, ਝਾੜਾਂ 'ਚ ਬੈਠੇ ਵੇਚੀ ਜਾਂਦੇ ਆ, ਪੀਤੀ ਜਾਂਦੇ ਆ, ਉੱਥੇ ਡਿੱਗੇ ਹੁੰਦੇ ਨੇ, ਉੱਥੇ ਹੀ ਮਰ ਜਾਂਦੇ ਆ ਭੌਂਕੇ। ਅਸੀਂ ਉਹਨਾਂ ਵਾਸਤੇ ਰੌਲਾ ਪਾ ਰਹੇ ਹਾਂ ਕਿ ਉਹਨਾਂ ਨੂੰ ਬਚਾਉਣ ਵਾਸਤੇ ਉਹਦੇ ਵਿੱਚ ਇਹ Karun Kaura ਜਿਹੜਾ, ਇਹ ਵੀ ਆਪਣਾ ਰੋਲ ਹੈ ਜਿਹੜਾ ਉਹ ਅਦਾ ਕਰ ਰਿਹਾ ਵੀ ਨੌਜਵਾਨੀ ਨੂੰ ਕਿਹੜੇ ਢੰਗ ਨਾਲ ਬਚਾਇਆ ਜਾ ਸਕਦਾ ਹੈ। ਇਹ ਜਿਹੜਾ ਪਰਚਾ ਕੀਤਾ ਹੈ, ਗਲਤ ਕੀਤਾ ਸਰਕਾਰ ਨੇ, ਨਹੀਂ ਹੋਣਾ ਚਾਹੀਦਾ।
ਦੇਖ ਸਕਦੇ ਹੋ ਕਿ ਜਿਹੜੇ ਬੂਟਾ ਸਿੰਘ ਸ਼ਾਦੀਪੁਰ ਨੇ, ਉਹਨਾਂ ਵੱਲੋਂ ਜਿਹੜੀ ਹੈ Karun Kaura ਦੇ ਉੱਪਰ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਉਹਦੀ ਘੋਰ ਨਿੰਦਿਆ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਉਹ ਜਿਹੜੇ ਮਹੀਨੇ ਦੇ ਵਿੱਚ ਇੰਨੇ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਪੇ ਕਰਦੇ ਨੇ ਜਾਂ ਆਪਣੇ ਮੁਲਾਜ਼ਮਾਂ ਨੂੰ ਹੀ ਫੋਨ ਦਿੰਦੇ ਨੇ, ਪਰ ਪੁਲਿਸ ਦੇ ਉੱਤੇ ਜਿਹੜਾ ਉਹਦੇ ਉੱਪਰ ਹੀ ਜਿਹੜਾ ਮੋਬਾਈਲ ਦਾ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹ ਬਹੁਤ ਮਾੜੀ ਹੈ। ਸਾਡੇ ਨਾਲ ਹੁਣ ਹਰਬੰਸ ਸਿੰਘ ਵੀ ਮੌਜੂਦ ਨੇ, ਕਿਉਂਕਿ ਉਹ ਵੀ ਜਥੇਬੰਦੀ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਉਂਦੇ ਨੇ। ਗੱਲਬਾਤ ਕਰਦੇ ਹਾਂ, ਕਿਉਂਕਿ Karun Kaura ਦਾ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਇਸ ਟਾਈਮ ਮੋਬਾਈਲ ਦੀ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਉਹ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹੋਗੇ, ਲਗਾਤਾਰ Karun Kaura ਦੇ ਉੱਤੇ ਕਾਫੀ ਸਵਾਲ ਉੱਠਦੇ ਨਜ਼ਰ ਆ ਰਹੇ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਜਿਹੜਾ ਉਸ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ ਕਿ ਉਹ ਜਿਹੜਾ ਮੋਬਾਈਲ ਕਰਕੇ, ਕੀ ਕਹੋਗੇ?
ਇਹਦੇ ਵਿੱਚ ਮੈਂ ਇਹ ਕਹਿਣਾ ਵੀ ਜਿਹੜੀ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ, ਪਹਿਲਾਂ ਤਾਂ ਮੈਂ ਦੱਸਦਾ, ਹਰਬੰਸ ਸਿੰਘ ਦਦੇਹੜਾ, ਪ੍ਰੈਸ ਸਕੱਤਰ B K U Shadipur ਮੈਂ ਜਿੱਥੇ ਤੱਕ ਇਹ ਪਰਚੇ ਦਾ ਸਵਾਲ ਹੈ, ਇਹ ਮੈਂ ਕਹਿੰਦਾ ਇਹ ਸਰਾਸਰ ਝੂਠਾ ਤੇ ਬਦਲਾਖੋਰੀ ਦੇ ਉੱਪਰ ਹੈ ਤੁਹਾਡੇ ਦੱਸਣ ਦੇ ਮੁਤਾਬਕ, ਕਿਉਂਕਿ ਜਿੱਥੇ ਤੱਕ ਅਸੀਂ ਜਾਣਦੇ ਹਾਂ ਸਾਡੇ ਇਲਾਕੇ ਦਾ ਉਹ ਪਿੰਡ ਹੈ, ਜਿਹੜਾ Karun Kaura ਹੈ ਉਹ ਸ਼ਰਾਬ ਦੀ ਫੈਕਟਰੀ, ਬੀਅਰ ਦੀ ਫੈਕਟਰੀ, ਘੱਟੋ ਘੱਟ ਪੰਜਾਹ ਸੱਠ ਉਹਦੇ ਕੋਲ ਜਿਹੜਾ ਅਮਲਾ ਹਰ ਟਾਈਮ ਨਾਲ ਰਹਿੰਦਾ, ਉਹ ਮੁਲਾਜ਼ਮ ਨੇ ਜਿਨ੍ਹਾਂ ਨੂੰ ਆਪ ਉਹਨੇ ਵੀਹ ਵੀਹ ਤੀਹ ਤੀਹ ਚਾਰ ਚਾਲੀ ਚਾਲੀ ਹਜ਼ਾਰ ਦੇ ਫੋਨ ਲੈ ਕੇ ਦਿੱਤੇ ਹੋਏ ਨੇ ਤੇ ਉਹਦੇ ਪਰ ਪਰਚਾ ਹੋ ਰਿਹਾ ਵੀ ਨਹੀਂ ਚੋਰੀ ਕੀਤਾ ਇੱਕ ਬੰਦਾ ਜਿਹੜਾ ਲੱਖਾਂ ਰੁਪਈਆ ਮਹੀਨੇ ਦਾ ਸਰਕਾਰ ਨੂੰ ਮਾਲੀਆ ਦਿੰਦਾ, ਆਪਣੇ ਮੁਲਾਜ਼ਮਾਂ ਨੂੰ ਪੰਜ ਸੱਤ ਲੱਖ ਰੁਪਈਆ ਤਨਖਾਹ ਦਿੰਦਾ ਹੈ, ਜਿਹੜੇ ਸਮਾਜ ਸੇਵਕ ਦੇ ਸੇਵਕੀ ਦੇ ਕੰਮ ਨੇ, ਉਹ ਕੈਂਪ ਲਾਉਣੇ, ਨਜ਼ਰ ਦੇ ਕੈਂਪ ਲਾਉਣੇ, ਮੈਡੀਸਨ ਦੇ ਕੈਂਪ ਲਾਉਣੇ, ਉਹ ਸਮਾਜ ਸੇਵਕੀ ਕੰਮ ਕਰ ਰਿਹਾ, ਕਿ ਉਹ ਇੱਕ ਕਿਸੇ ਦਾ ਸੈਕੰਡ ਹੈਂਡ ਮੋਬਾਈਲ ਖੋਹੂਗਾ?
ਜੀ। ਜੀ, ਜੀ।
ਇਹ ਮਨ ਨੂੰ ਹੀ ਨਹੀਂ ਲੱਗਦੀ। ਇੱਥੋਂ ਪਤਾ ਲੱਗਦਾ ਵੀ ਜਿਹੜੇ ਇੱਥੇ ਇਲਾਕੇ ਦੀ ਐਮ ਐਲ ਏ ਨੇ, ਇਲਾਕੇ ਦੇ ਸਰਕਾਰ ਹੈ, ਉਹ ਨੇ ਜਿਹੜੀ ਇਹ ਮਿਲੀ ਭੁਗਤ ਨਾਲ, ਕਿਉਂਕਿ ਉਹ ਪਿੰਡਾਂ 'ਚ ਜਾ ਰਿਹਾ ਨੌਜਵਾਨ ਆ, ਨੌਜਵਾਨ ਉਹਦੇ ਨਾਲ ਬਹੁਤ ਜੁੜਦੇ ਜਾ ਰਹੇ ਨੇ। ਇੱਥੋਂ ਪਤਾ ਲੱਗ ਰਿਹਾ ਵੀ ਇਹ ਬਦਲਾਖੋਰੀ ਦੇ ਉੱਪਰ ਬੁਖਲਾਹਟ ਦੇ ਵਿੱਚ ਆ ਕੇ ਤੇ ਉਸ ਦੇ ਉੱਪਰ ਇਹ ਪਰਚਾ ਕੀਤਾ ਗਿਆ।
ਠੀਕ।
ਆਪਾਂ ਮਿਲ ਲਾਂਗੇ।
ਦੇਖ ਸਕਦੇ ਹੋ ਕਿ ਹਰਬੰਸ ਸਿੰਘ ਜਿਹੜੇ ਦਦੇੜਾ ਨੇ, ਉਹਨਾਂ ਦਾ ਕਹਿਣਾ ਵੀ ਹੈ ਕਿ ਸਰਕਾਰ ਜਿਹੜੀ ਆਪਣੀ ਬਦਲਾਖੋਰੀ ਦੀ ਨੀਤੀਆਂ ਦੇ ਉੱਤੇ ਉਤਰ ਚੁੱਕੀ ਹੈ, ਜਿਸ ਕਰਕੇ Karun Kaura ਦੇ ਉੱਤੇ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਹੈ।
ਆਪਾਂ ਪਰਨਾ ਨਾ ਪ੍ਰੋਗਰਾਮ ਦੇਣਾ ਮੰਗ ਪੱਤਰ ਜਾ। ਅੱਛਾ।
ਲਗਾਤਾਰ ਹੁਣ ਜਿਹੜੀਆਂ ਪੰਜਾਬ ਦੇ ਵਿੱਚ ਇਹ ਚਰਚਾ ਜ਼ਰੂਰ ਛਿੜੀਆਂ ਹੋਈਆਂ ਨੇ ਕਿ Karun Kaura ਲਗਾਤਾਰ ਪਿੰਡਾਂ ਦੇ ਵਿੱਚ ਉਹਦਾ ਆਣਾ ਜਾਣਾ ਹੈ ਤੇ ਉਹਦੇ ਨਾਲ ਜਿਹੜਾ ਨੌਜਵਾਨ ਜੁੜਦਾ ਵੀ ਨਜ਼ਰ ਆਉਂਦਾ ਹੈ। ਸਰਕਾਰ ਲਗਾਤਾਰ ਖੜਾਉਂਦੀ ਹੈ ਤੇ ਜਿਸ ਕਰਕੇ ਉਸਦੇ ਜਿਹੜਾ ਉੱਤੇ ਪਰਚਾ ਦਰਜ ਕੀਤਾ ਜਾਂਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ ਨਿਊਜ਼।